ਘੱਗਾ ਪੁਲਿਸ ਵੱਲੋਂ ਦੋ ਕਥਿਤ ਆਰੋਪੀਆਂ ਨੂੰ ਜਿਹੜਾ ਹੈ ਨਸ਼ੀਲੀਆਂ ਗੋਲੀਆਂ ਸਮੇਤ ਬ- ਕਾਬੂ ਕੀਤਾ ਗਿਆ। ਪੁਲਿਸ ਵੱਲੋਂ ਸਮਾਣਾ ਦੇ ਸਿਵਲ ਹਸਪੀਟਲ ਦੇ ਵਿੱਚ ਸਲੀਮ ਖਾਨ ਤੇ ਜਸਵਿੰਦਰ ਸਿੰਘ ਨੂੰ ਮੈਡੀਕਲ ਦੇ ਲਈ ਲਿਆਂਦਾ ਗਿਆ, ਜਿਨ੍ਹਾਂ ਦਾ ਮੈਡੀਕਲ ਪੂਰਾ ਹੋਣ ਤੋਂ ਬਾਅਦ ਮਾਣਯੋਗ ਅਦਾਲਤ ਦੇ ਵਿੱਚ ਇਹਨਾਂ ਆਰੋਪੀਆਂ ਨੂੰ ਪੇਸ਼ ਕੀਤਾ ਜਾਵੇਗਾ ਤੇ ਇਹਨਾਂ ਦੀ ਰਿਮਾਂਡ ਦੀ ਵੀ ਜਿਹੜੀ ਆ ਮੰਗ ਕੀਤੀ ਜਾਣੀ ਹੈ। ਕੁਝ ਟਾਈਮ ਪਹਿਲਾਂ ਘੱਗਾ ਪੁਲਿਸ ਵੱਲੋਂ ਅਜਿਹੇ ਨਸ਼ੇ ਦੇ ਸੁਦਾਗਰਾਂ ਨੂੰ ਵੀ ਕਾਬੂ ਕੀਤਾ ਗਿਆ ਸੀ, ਪਰ ਪੰਜਾਬ ਦੇ ਵਿੱਚ ਕਿੰਨੇ ਕੁ ਇਹੋ ਜਿਹੇ ਨਸ਼ੇ ਦੇ ਸੁਦਾਗਰ ਹੋਣਗੇ ਔਰ ਕਦੋਂ ਇਹਨਾਂ ਦੇ ਉੱਤੇ ਠੱਲ ਪਏਗੀ, ਇਹ ਜਿਹੜਾ ਹੁਣ ਸਾਰਾ ਟਾਈਮ ਦੱਸੇਗਾ। ਆਰੋਪੀਆਂ ਦੀ ਜਾਣਕਾਰੀ ਜਿਹੜੀ ਹੈ ਘੱਗਾ ਪੁਲਿਸ ਦੇ ਅਧਿਕਾਰੀ ਸ਼ੇਰ ਸਿੰਘ ਨੇ ਦੱਸਿਆ ਕਿ ਅਨਾਜ ਮੰਡੀ ਦੇ ਕੋਲ ਇਹ ਇਹਨਾਂ ਦੀ ਮੁਖਬਰੀ ਮਿਲੀ ਸੀ ਤੇ ਇਹ ਉੱਥੇ ਗੋਲੀਆਂ ਵੇਚਦੇ ਸਨ। ਪੁਲਿਸ ਵੱਲੋਂ ਮੌਕੇ ਤੇ ਰੇਡ ਕੀਤੀ ਜਾਂਦੀ ਹੈ ਤਾਂ ਇਹ ਵਿਅਕਤੀ ਜਿਹੜੇ ਨੇ ਉੱਥੇ ਗੋਲੀਆਂ ਵੇਚ ਰਹੇ ਸਨ, ਤਾਂ ਇਹਨਾਂ ਨੂੰ ਉੱਥੇ ਮੌਕੇ ਤੇ ਹੀ ਕਾਬੂ ਕਰ ਲਿੱਤਾ ਜਾਂਦਾ ਹੈ। ਸਮਾਣਾ ਤੋਂ ਪ੍ਰਿੰਸ ਕੁਮਾਰ ਦੀ ਖਾਸ ਰਿਪੋਰਟ, publicsamananews.
ਇਹ ਕਿੱਥੋਂ ਬਰਾਮਦ ਕੀਤੀ ਹੈ ਗੋਲੀਆਂ, ਕਿੰਨੀ ਫੜੀ, ਕਿੰਨੇ ਬੰਦੇ ਇਹ?
ਇਹ ਕੱਲ੍ਹ ਦੌਰਾਨੇ ਗਸ਼ਤੀ ਅਨਾਜ ਮੰਡੀ ਘੱਗਾ ਤੋਂ ਤੇ ਦੋਨਾਂ ਦੋਸ਼ੀਆਂ ਨੂੰ ਕਾਬੂ ਕੀਤਾ ਜੀ। ਇਹਨਾਂ ਕੋਲੋਂ ਇੱਕ ਸੌ ਸੱਠ ਖੁੱਲੀਆਂ ਨਸ਼ੀਲੀਆਂ ਗੋਲੀਆਂ ਮਿਲੀਆਂ ਨੇ ਜੀ।
ਕਿੱਥੇ ਰਹਿਣ ਵਾਲੇ ਇਹ?
ਘੱਗੇ ਦੇ ਰਹਿਣ ਵਾਲੇ ਜੀ।
ਖਾਸ ਘੱਗੇ ਦੇ?
ਜੀ।
ਕਿਹੜਾ ਮੁਹੱਲਾ ਪੈਂਦਾ?
ਇੱਕ ਵਾਰਡ ਨੰਬਰ ਗਿਆਰਾਂ ਦਾ ਜੀ, ਇੱਕ ਵਾਰਡ ਨੰਬਰ ਦੋ ਦਾ ਜੀ।
ਕੀ ਨਾਮ ਇਹਨਾਂ ਦਾ?
ਇੱਕ ਹੈਗਾ ਸਲੀਮ ਖਾਨ ਜੀ, ਦੂਜਾ ਹੈਗਾ ਜਸਵਿੰਦਰ ਸਿੰਘ।
ਇਹਨਾਂ ਦੇ ਕੋਈ ਪਹਿਲਾਂ ਵੀ ਮੁਕੱਦਮੇ ਚੱਲ ਰਹੇ ਨੇ?
ਹੋਰ ਰਿਕਾਰਡ ਚੈੱਕ ਕਰਦੇ ਆ ਜੀ, ਦੇਖਿਆ ਨਹੀਂ। ਹਾਂਜੀ।
ਅੱਜ ਇਹਨਾਂ ਦਾ ਮੈਡੀਕਲ ਕਰਾਇਆ ਤੁਸੀਂ?
ਮੈਡੀਕਲ ਕਰਾ ਕੇ ਇਹਨਾਂ ਨੂੰ ਪੇਸ਼ ਕਰ ਰਹੇ ਹਾਂ ਜੀ ਕੋਰਟ 'ਚ।
ਕੋਰਟ 'ਚ ਪੇਸ਼ ਕਰ
ਜੀ।